ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ। ਜੱਟ ਗੈਂਗ ਨਹੀਂ ਬਣਾਉਂਦੇ ਗੈਂਗ।
ਹਾਂਜੀ ਵੀਰ ਜੀ, ਹੋਰ ਕੀ ਹਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ, ਠੀਕ ਆ। ਤੇ ਅੱਜ ਆਪਾਂ ਬਈ ਜਿਹੜੇ ਆਪਣੇ ਮੇਨ ਜੋੜੇ ਆ, ਜਿਹੜੇ ਆਪਾਂ ਜੋੜੇ ਲਾਏ ਹੋਏ ਆ ਹਨਾ, ਅੱਜ ਆਪਾਂ ਉਹਨਾਂ ਦੇ ਵੀਡੀਓ ਬਣਾਵਾਂਗੇ, ਠੀਕ ਆ। ਜਿਹੜੇ ਮੰਨ ਲਓ ਜਿਹੜੇ ਕਬੂਤਰੀਆਂ ਨੇ ਬੱਚੇ ਕੱਢੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ, ਤੇ ਜਿਹੜੇ ਆਪਣੇ ਜੋੜੇ ਲਾਉਣੇ ਆ ਉਹਨਾਂ ਬਾਰੇ ਵੀ ਅੱਜ ਦੱਸਾਂਗੇ, ਠੀਕ ਆ। ਜਿਹੜੇ ਆਪਾਂ ਪਹਿਲਾਂ ਮੇਨ ਜੋੜੇ ਲਾਤੇ ਆਪਾਂ ਬਾਰਾਂ ਤੇਰਾਂ ਜਿੰਨੇ ਵੀ ਲਾਏ, ਉਹਨਾਂ ਦਾ ਸ਼ੌਂਕ ਕਰਾਵਾਂਗੇ, ਕਬੂਤਰੀਆਂ ਦਾ ਕਬੂਤਰਾਂ ਦਾ ਦੱਸਾਂਗੇ ਕੀ ਹਿਸਾਬ ਕਿਤਾਬ ਆ, ਠੀਕ ਆ। ਤੇ ਬਾਕੀ ਜਿਹੜੇ ਅੱਜ ਆਪਾਂ ਕਬੂਤਰ ਉਡਾਉਣੇ ਉਹਨਾਂ ਦਾ ਸ਼ੌਂਕ ਕਰਾਵਾਂਗੇ, ਠੀਕ ਆ। ਤੇ ਪਹਿਲਾਂ ਤਾਂ ਆਪਾਂ ਚੱਲਦੇ ਵਿਚਾਲੜੇ ਖੁੱਡੇ ਦੇ ਵਿੱਚ, ਤੇ ਫਿਰ ਉੱਧਰ ਜਾ ਕੇ ਆਪਾਂ ਤੁਹਾਨੂੰ ਦੱਸਦੇ ਹਾਂ ਕਬੂਤਰਾਂ ਬਾਰੇ ਹਨਾ, ਜਿਹੜੇ ਆਪਣੇ ਜੋੜੇ ਲੱਗੇ ਹੋਏ ਆ। ਤੇ ਬਾਅਦ ਚ ਆਪਾਂ ਪਹਿਲੇ 'ਚ ਜਾਵਾਂਗੇ, ਇਹ ਤੋਂ ਬਾਅਦ ਜਿਹੜੇ ਆਪਾਂ ਉਡਾਉਣੇ ਕਬੂਤਰ, ਫਿਰ ਤੀਜੇ ਕਬੂਤਰ ਤੀਜੇ ਖੁੱਡੇ 'ਚ ਆਪਾਂ ਜਾਵਾਂਗੇ, ਉੱਧਰ ਉਡਾਉਣੇ ਆ ਕਬੂਤਰ, ਉਡਾ ਡੂ ਕੇ ਫਿਰ ਆਪਾਂ ਨਾਲੇ ਤੁਹਾਨੂੰ ਜਿਹੜੇ ਬੱਚੇ ਬੁੱਚੇ ਨਿਕਲੇ ਹੋਣਗੇ ਉਹਨਾਂ ਬਾਰੇ ਦੱਸ ਦਾਂਗੇ, ਠੀਕ ਆ। ਤੇ ਲਓ ਬਈ ਆਪਾਂ ਵਿਚਾਲੜੇ ਖੁੱਡੇ ਦੇ ਵਿੱਚ ਆ ਗਏ ਹੁਣ, ਤੇ ਅੰਦਰ ਐਂਟਰੀ ਮਾਰੀ ਤੇ ਅੰਦਰ ਆਪਣਾ ਸ਼ੇਰ ਵੀ ਲਮਕ ਗਿਆ ਹਨਾ, ਤੇ ਉਧਰ ਆਪਣਾ ਲਾਈਵ ਚੱਲੀ ਜਾਂਦਾ, ਠੀਕ ਆ ਵੀਰ। ਤੇ ਬਾਕੀ ਆਪਣਾ ਕਬੂਤਰ ਆਪਣਾ ਅੰਦਰ ਇਹ ਆ। ਤੇ ਹੁਣ ਆਪਾਂ ਪਹਿਲਾਂ ਜੋੜੇ ਜੋੜਿਆਂ ਦਾ ਸ਼ੌਂਕ ਕਰਾਵਾਂਗੇ, ਜਿਹੜਾ ਜੋੜਾ ਕਿਹਦੇ ਨਾਲ ਲੱਗਾ, ਜਿਹੜੀ ਕਬੂਤਰੀ ਕਿਹਦੇ ਨਾਲ ਲੱਗੀ, ਉਹ ਦਿਖਾਵਾਂਗੇ, ਠੀਕ ਆ। ਤੇ ਕਬੂਤਰ ਮੈਂ ਫੜ ਲਿਆ ਕਰਾਂ ਕਿ ਕੀ ਸਿਸਟਮ ਕਰਾਂ ਕਰਾਂ ਉਹ ਤਾਂ ਰਹਿ ਨਹੀਂ ਦਈ ਯਾਰ, ਉਹ ਤਾਂ ਫੜਨ ਵਾਸਤੇ ਨਾ ਤੁਸੀਂ ਉਵੇਂ ਹੀ ਦੇਖ ਹੀ ਲਓਗੇ। ਤੇ ਬਾਕੀ ਪਹਿਲਾਂ ਤਾਂ ਆ ਗਈ ਕਾਲੀ ਚੀਨੀ, ਠੀਕ ਹੈ ਵੀਰ ਆਪਣੀ। ਉਹਨੇ ਮਤਲਬ ਪਹਿਲਾਂ ਜਿਹੜੇ ਦੋ ਆਂਡੇ ਸੀਗੇ ਉਹ ਮੀਂਹ ਕਰਕੇ ਖਰਾਬ ਹੋ ਗਏ, ਨਹੀਂ ਤਾਂ ਹੁਣ ਨੂੰ ਤੇ ਇਹਨਾਂ ਦੇ ਬੱਚੇ ਮਤਲਬ ਛਤਰੀ ਤੇ ਲੱਗਣ ਜੋਗੇ, ਉਡਾਉਣ ਜੋਗੇ ਹੋ ਜਾਣੇ ਸੀ, ਠੀਕ ਆ। ਤੇ ਹੁਣ ਇਹਨੇ ਦੋ ਆਂਡੇ ਧਰ ਲਏ ਦੂਰੀ ਯਾਰ, ਠੀਕ ਆ। ਤੇ ਹੁਣ ਬਾਬਾ ਸੁੱਖ ਰੱਖੇ ਇਹ ਵਧੀਆ ਬੱਚੇ ਪਾਲ ਜਾਣ ਹਨਾ। ਤੇ ਬਾਕੀ ਜਿਹੜੀ ਆਪਣੀ ਇਦੋਂ ਬਾਅਦ ਆ ਗਈ, ਇਹਦਾ ਸੱਚ ਉਸ ਕਬੂਤਰ ਰਹਿ ਗਿਆ ਸੀ ਆਪਣਾ ਕਬੂਤਰ, ਇਹਦਾ ਉਹ ਬੈਠਾ, ਠੀਕ ਆ, ਸ਼ੇਰ ਆਪਣਾ ਡੱਬਾ ਕਬੂਤਰ, ਬੜੀ ਅੱਖ ਆ ਖੱਟੀ ਕਾਲੀ ਦੀ, ਤੇ ਖੱਟੀ ਅੱਖ 'ਚ ਇਹਦੇ ਟੀਰ ਪੈਂਦਾ, ਉਹ ਮਾੜਾ ਜਿਹਾ ਤੁਹਾਨੂੰ ਸ਼ਾਇਦ ਉੱਥੋਂ ਦਿਖਦਾ ਵੀ ਹੋਵੇ ਹੋਵੇ ਜ਼ਿਆਦਾ ਨਹੀਂ ਦਿਖਣਾ ਹੈਗਾ, ਥੋੜਾ ਬਹੁਤਾ ਹੀ ਦਿਖੂਗਾ ਇੱਕ ਵਾਰੀ। ਤੇ ਬਾਕੀ ਇਹ ਤੋਂ ਬਾਅਦ ਆਪਣੀ ਆ ਗਈ ਆ ਕਬੂਤਰੀ ਚਿੱਟੀਆਂ ਦੀ, ਠੀਕ ਹੈ। ਇਹਦੇ ਹੇਠਾਂ ਦੋ ਬੱਚੇ ਆ ਹੁਣ, ਉਹ ਵੀ ਤੁਹਾਨੂੰ ਦਿਖਾਉਣਾ ਵਾ। ਤੇ ਬਾਕੀ ਜਿਹੜੇ ਵੀਰ ਭਰਾ ਆਪਣੀ ਵੀਡੀਓ ਨੂੰ ਦੇਖਦੇ ਹਨਾ, ਤੇ ਲਾਈਕ ਜ਼ਰੂਰ ਕਰ ਦਿਆ ਕਰੋ ਸਾਰੇ ਵੀਰ ਭਰਾ। ਤੇ ਹੁਣ ਆਪਾਂ ਚੱਲਦੇ ਬੱਚਿਆਂ ਵਾਲੀ ਸਾਈਡ, ਕਿਵੇਂ ਮਾਤਾ ਪਹਿਲੇ ਹੀ ਹਿੱਲਣ ਲੱਗ ਗਈ ਉਹਦੀ ਹਨਾ, ਉਹਨੂੰ ਪਤਾ ਬੱਚਿਆਂ ਵਾਲੀ ਸਾਈਡ ਜਾਣ ਲੱਗਿਆ। ਇੱਕ ਮਿੰਟ ਰੁਕ ਜਾ, ਇੱਕ ਮਿੰਟ, ਦੋ ਮਿੰਟ ਬਸ। ਕਈ ਵਾਰ ਨਾ ਨਿੱਕੇ ਨਿੱਕੇ ਹੁੰਦੇ ਆ ਯਾਰ, ਉਹ ਬੈਠੇ ਛੋਟੇ ਜਿਹੇ, ਠੀਕ ਆ। ਤੇ ਸਾਰੇ ਵੀਰ ਭਰਾ ਹੁਣ ਕਰ ਦਿਓ ਲਾਈਕ ਆਪਣੀ ਵੀਡੀਓ ਨੂੰ, ਆਪਾਂ ਕਰਦੇ ਸ਼ੂਟ ਨਾਲੇ। ਤੇ ਲਓ ਜੀ, ਇਸ ਤੋਂ ਬਾਅਦ ਆਪਾਂ ਚੱਲਦੇ ਆਂ ਉਹ ਆਪਣੀ ਕਾਲੀਆਂ ਅੱਖਾਂ ਦੀ ਕਬੂਤਰੀ ਹਨਾ, ਉਹਦੇ ਵੱਲ ਚੱਲਦੇ ਆਂ। ਖੁੱਡਾ ਬੰਦ ਆ ਨਾ, ਕਈ ਵਾਰ ਖੁੱਡੇ ਚੋਂ ਬਾਹਰ ਨਿਕਲ ਆਉਂਦੇ ਕਬੂਤਰ। ਚਲੋ ਜੀ, ਸੱਚੇ ਦਾ ਕਬੂਤਰ ਫੇਰ ਰਹਿ ਗਿਆ ਸੀਗਾ, ਉਹ ਯਾਦ ਹੀ ਭੁੱਲ ਜਾਂਦਾ, ਜਿੰਨੇ ਬੱਚੇ ਕਢਾਏ ਆ ਉਹਦਾ ਉਹ ਭੁੱਲ ਹੀ ਜਾਈਦਾ ਆਪਾਂ ਹਨਾ। ਉਹ ਆ ਬੈਠਾ ਆਪਣਾ ਕਬੂਤਰ, ਆ ਬੈਠਾ ਸਾਹਮਣੇ, ਇੱਧਰ ਬੈਠਾ ਖੱਟੀਆਂ ਦਾ, ਠੀਕ ਆ ਵੀਰ। ਤੇ ਇਹ ਮੰਨ ਲਓ ਭੈਣ ਭਰਾ ਵਾ, ਠੀਕ ਆ। ਇਹ ਆਪਣੀ ਸਾਰਿਆਂ ਤੋਂ ਪਹਿਲਾਂ ਕਬੂਤਰੀ ਨਿਕਲੀ ਉਹ ਆ, ਇਹ ਮੰਨ ਲਓ ਲਾਸਟ ਦੇ ਬੱਚੇ ਨਿਕਲੇ ਉਹ ਆ। ਬਲੱਡ ਇੱਕ ਹੀ ਆ। ਬਾਕੀ ਦੇਖੋ ਕਿਵੇਂ ਦੇ ਬੱਚੇ ਨਿਕਲਦੇ, ਕਿਵੇਂ ਦੇ ਨਹੀਂ ਨਿਕਲਦੇ। ਬਾਕੀ ਇਦੋਂ ਬਾਅਦ ਆਪਣੀ ਆ ਗਈ ਆ ਕਬੂਤਰੀ। ਹੁਣ ਇਹਦੀ ਮਤਲਬ ਪਹਿਲਾਂ ਬੱਚੇ ਆ ਕੱਢੂਗੀ, ਇਦੋਂ ਬਾਅਦ ਆ ਕੱਢੂਗੀ, ਠੀਕ ਆ। ਇਦੋਂ ਬਾਅਦ ਕੱਢੂਗੀ ਆਹ ਵਾਲੀ, ਇਦੋਂ ਬਾਅਦ ਕੱਢੂਗੀ ਉਹ ਵਾਲੀ, ਠੀਕ ਆ। ਤੇ ਹੁਣ ਆਪਾਂ ਇੱਧਰ ਆ ਜੀ, ਕੀ ਪਤਾ ਇਹਨੇ ਪਹਿਲੇ ਹੀ ਕੱਢ ਲਏ ਹੁਣ। ਕਈ ਕਬੂਤਰ ਐ ਹੁੰਦੇ ਨੇ, ਕਈ ਉੜਦੇ ਨਹੀਂ ਜਲਦੀ ਆਂਡਿਆਂ ਤੋਂ ਤੇ ਉਹ ਜਲਦੀ ਬੱਚੇ ਕੱਢ ਲੈਂਦੇ ਹੁੰਦੇ। ਐ ਨਹੀਂ ਹੁੰਦਾ ਹਨਾ, ਕਈ ਵਾਰ ਕਈ ਵਾਰ ਦਿਨ ਪੂਰੇ ਹੋ ਜਾਂਦੇ ਕਈਆਂ ਦੇ, ਠੀਕ ਆ। ਇਹਦਾ ਜਿਹੜਾ ਕਬੂਤਰ ਆ ਉਹ ਆ ਬੈਠਾ, ਇਹਦੇ ਤੀਰ ਪੈਂਦਾ, ਦੇਖੋ ਮਾੜਾ ਜਿਹਾ ਖੱਟਾ ਪੈਂਦਾ ਵਾ ਤੇ ਪਰਲੀ ਅੱਖ ਇਹਦੀ ਖੱਟੀ ਆ। ਜਾਂ ਸ਼ੇਰਾ ਇਹਨੂੰ ਹੋ ਜਾ ਮਾੜਾ ਜਿਹਾ ਹੋ ਜਾ। ਜਿਹੜਾ ਲਮਕਿਆ ਸੀ ਆਪਣਾ ਕੰਧ ਤੇ ਉਹੀ ਇਹ ਆ, ਲਮਕਦਾ ਜ਼ਿਆਦਾ ਇੱਕ ਤਾਂ ਇਹ, ਠੀਕ ਆ। ਤੇ ਇਹ ਤੋਂ ਬਾਅਦ ਆਪਾਂ ਚੱਲਦੇ ਆ ਹੁਣ ਇਹਦੇ ਹੋਰ, ਠੀਕ ਆ। ਹੁਣ ਆਪਣੀ ਆ ਗਈ ਚੌਥੀ। ਲਓ ਜੀ, ਹੁਣ ਇਹਦਾ ਪਤਾ ਨਹੀਂ ਉਹ ਨਾ ਮਾਰ ਨਾ ਮਾਰ ਸੋਹਣੀਏ ਨਾ ਮਾਰ। ਓਏ ਰੋਜ਼ ਰੋਜ਼ ਆਂਡੇ ਦੇਖ ਲਈ, ਕਿਤੇ ਆਂਡਾ ਨਾ ਤੋੜ ਲਈ। ਤੇ ਬੱਚੀ ਦੇਖੀਏ ਕੀ ਸਿਸਟਮ ਬਣਿਆ ਤੇ ਨਹੀਂ ਬਣਿਆ, ਖੜਕਾ ਕੇ ਦੇਖਣੇ ਬਣਿਆ। ਉਹ ਬਸ ਬਣਿਆ ਆਵੇ, ਟੁੱਟਿਆ ਪਿਆ ਆਵੇ ਮਾੜਾ ਜਿਹਾ। ਅੱਜ ਜਾਂ ਸ਼ਾਮ ਦੀ ਸ਼ਾਇਦ ਗੁੱਡ ਨਿਊਜ਼ ਦੇ ਦੇ ਆਪਾਂ ਨੂੰ, ਬਾਬਾ ਸੁੱਖ ਰੱਖੇ, ਵਧੀਆ ਬੱਚੇ ਪਾਲ ਜਾਣ। ਅੰਦਰੋਂ ਤਾਂ ਨਹੀਂ ਹਜੇ ਆਈ, ਉਹ ਵੀ ਪਹਿਲਾਂ ਨਿਕਲੂਗੀ। ਚੱਲ ਕੋਈ ਚੱਕਰ ਨਹੀਂ, ਆਪਾਂ ਨੂੰ ਇੱਕ ਤਾਂ ਨਿਕਲੇ ਉਹਨੇ ਨੂੰ ਹਨਾ। ਇੱਕ ਦੀ ਤਾਂ ਆਪਾਂ ਕਰੀਏ ਖਾਤਰਦਾਰੀ, ਜਿਹੜਾ ਆਊਗਾ ਭਰਾ ਆਪਣਾ ਜੋ ਵੀ ਹੈਗਾ ਕਬੂਤਰ ਕਬੂਤਰੀ ਹਨਾ। ਤੇ ਲਓ ਜੀ, ਫਿਰ ਇਸ ਤੋਂ ਬਾਅਦ ਆਪਾਂ ਆ ਗਏ ਇੱਧਰ ਕਾਲੀਆਂ ਅੱਖਾਂ ਦਾ ਜੋੜਾ ਆਪਣਾ, ਠੀਕ ਆ, ਆਹ ਵਾਲਾ। ਤੇ ਇਹਦੇ ਬੱਚੇ ਮੰਨ ਲਓ ਹੱਦ ਤੋਂ ਜ਼ਿਆਦਾ ਹੀ ਉੱਡਦੇ ਇਹਦੇ ਕਾਲੀਆਂ ਅੱਖਾਂ ਦੇ। ਜੇ ਇਹਦੇ ਮੰਨ ਲਓ ਇਹਦੇ ਚਿੱਟੀਆਂ ਅੱਖਾਂ ਦੇ ਨਿਕਲ ਆਉਣ ਹਨਾ, ਫਿਰ ਤਾਂ ਮੰਨ ਲਓ ਟੋਪ ਹੀ ਉੱਡਦੇ। ਪਤਾ ਨਹੀਂ ਕੀ ਚੱਕਰ, ਮੈਨੂੰ ਨਹੀਂ ਇੰਨਾ ਪਤਾ ਹੈਗਾ ਕਾਹਤੋਂ। ਤੇ ਬਾਕੀ ਇਹਦੀ ਐਤਕੀ ਆਪਾਂ ਜੋੜੀ, ਮਤਲਬ ਪਹਿਲਾਂ ਇਹਦੀ ਜੋੜੀ ਆਪਾਂ ਲਾਈ ਸੀ ਇਹਦੀ ਮਤਲਬ ਆਪਣੀ ਪੋਤੀ ਨਾਲ, ਕੁੜੀ ਨਾਲ, ਜਿਹਦੇ ਨਾਲ ਵੀ ਲਾਈ ਆਪਾਂ, ਜਿਹੜੇ ਇਹਦੇ ਬੱਚੇ ਨਿਕਲੇ ਇਹਦੇ ਬੱਚੇ ਨਾਲ ਹੀ ਲਾਤਾ ਸੀ, ਠੀਕ ਆ। ਇਹ ਤੋਂ ਬਾਅਦ ਹੁਣ ਆਪਾਂ ਜਿਹੜੀ ਕਬੂਤਰੀ ਆਪਾਂ ਫੜੀ ਸੀ ਹਨਾ, ਉਹ ਆਪਾਂ ਉਹਦੇ ਨਾਲ ਲਾਈ ਆ ਕਾਲੀਆਂ ਅੱਖਾਂ ਦੇ। ਉਹ ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਠੀਕ ਆ। ਆਪਾਂ ਉਹਦੇ ਨਾਲ ਲਾਈ ਆ। ਤੇ ਇੱਕ ਮਿੰਟ ਰੁਕ ਜਾਓ। ਲਓ ਇਹਦੇ ਬੱਚੇ ਵੀ ਆ, ਸੋਰੀ ਆਂਡੇ ਦੇਖ ਲਓ ਤੇ ਬੱਚੇ ਇਹਦੇ ਦਿਖਾਵਾਂਗੇ, ਠੀਕ ਆ, ਜਦੋਂ ਨਿਕਲ ਗਏ। ਤੇ ਹੁਣ ਇਹ ਤੋਂ ਬਾਅਦ ਜਿਹੜੇ ਆਪਣੇ ਬੱਚੇ ਨਿਕਲੇ ਹੋਏ ਉਹ ਉਹਨਾਂ ਦਾ ਸ਼ੌਂਕ ਕਰਾ ਦਈਏ ਆਪਣੇ ਆਲੋ। ਆ ਬੈਠੇ ਜਿਹੜੇ ਆ ਬੱਚੇ ਆ, ਇਹ ਹੈਗੇ ਆਪਣੇ ਆ ਜਿਹੜੀ ਕਬੂਤਰੀ ਜਾਂਦੀ ਪਈ ਆ ਇਹਦੇ, ਤੇ ਜਿਹੜਾ ਇਹਦੇ ਨਾਲ ਨਰ ਲੱਗਾ ਆ ਉਹ ਆ ਲੱਗਾ ਆ, ਠੀਕ ਆ। ਤੇ ਬਾਕੀ ਆ ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਵੀਰ ਭਰਾ, ਕਾਲਾ ਚੀਨਾ ਲਾਲ ਚੀਨਾ ਜੋ ਵੀ ਆ ਮੈਨੂੰ ਕਮੈਂਟ ਕਰਕੇ ਦੱਸਿਓ ਹਨਾ ਕੀ ਸਿਸਟਮ ਆ ਇਹਦਾ। ਲਾਲ ਚੀਨਾ ਮੇਰੇ ਹਿਸਾਬ ਨਾਲ, ਬਾਕੀ ਤੁਸੀਂ ਦੱਸਿਓ। ਕਈ ਯਾਰ ਮਤਲਬ ਤਿੰਨ ਰੰਗ ਕੱਢ ਜਾਂਦਾ ਨਾ, ਵੈਸੇ ਹੈਗੇ ਤਾਂ ਦੋ ਰੰਗ ਹੀ ਆ ਹਨਾ। ਬਾਕੀ ਐਵੇਂ ਦਾ ਬੱਚਾ ਕੱਢਿਆ ਸੀ ਇਹਨੇ ਪਹਿਲ ਤੇ, ਆਹ ਕਬੂਤਰ ਨੇ ਕੱਢਿਆ ਸੀ, ਕਬੂਤਰੀ ਮੈਂ ਹੋਰ ਲਾਈ ਸੀ ਪਤਾ ਨਹੀਂ ਇਹਦੇ ਨਾਲ ਮੈਂ, ਠੀਕ ਆ, ਪਤਾ ਨਹੀਂ ਆਹੀ ਲਾਈ ਸੀ, ਇਹ ਨਹੀਂ ਮੈਨੂੰ ਪਤਾ ਸਮਝ ਲੱਗੀ। ਤੇ ਪਹਿਲਾ ਬੱਚਾ ਵੀ ਐਂ ਕੱਢਿਆ ਸੀ, ਉਹ ਬੱਚਾ ਮਰ ਗਿਆ ਸੀ, ਮੇਰੇ ਤੋਂ ਸਾਂਭਿਆ ਨਹੀਂ, ਮਤਲਬ ਬਿੱਲੀ ਖਾ ਗਈ ਸੀ ਉਹ, ਮਤਲਬ ਗਰਮੀ ਜ਼ਿਆਦੀ ਸੀ, ਉਹ ਬਾਹਰ 'ਚ ਬਹਿੰਦਾ ਹੁੰਦਾ ਸੀਗਾ, ਬਾਹਰ 'ਚ ਬਿੱਲੀ ਨੇ ਨੌਂਦਰ ਮਾਰੀ ਤੇ ਮਾਰਤਾ।
ਠੀਕ ਆ। ਦੋ ਬੱਚੇ ਹਜੇ ਨਿਕਲੇ ਆ, ਇਹ ਵੀ ਹਜੇ ਛੋਟੇ ਛਤਰੀ ਤੇ ਹਜੇ ਲਾਉਣ ਜੋਗੇ ਹੈ ਹੀ ਨਹੀਂ, ਠੀਕ ਆ। ਹੌਲੀ ਹੌਲੀ ਲਾਵਾਂਗੇ ਜਿਵੇਂ ਜਿਵੇਂ ਬੱਚੇ ਵੱਡੇ ਹੀ ਹੋਏ ਜਾਣਗੇ, ਨਾਲੇ ਕੀ ਪਤਾ ਇਕੱਠੇ ਹੀ ਬੱਚੇ ਲੱਗ ਜਾਣ ਆਪਣੇ ਸਾਰੇ। ਤੇ ਹੁਣ ਆਪਾਂ ਚੱਲਦੇ ਪਹਿਲੇ ਪਹਿਲੇ ਖੁੱਡੇ ਦੇ ਵਿੱਚ, ਉੱਧਰ ਜਾ ਕੇ ਸ਼ੌਂਕ ਕਰਾਉਣੇ ਤੁਹਾਨੂੰ, ਠੀਕ ਆ ਭਰਾ, ਜਾ ਕੇ ਸਾਰੀ ਜੋੜੀਆਂ ਦਾ। ਤੇ ਲਓ ਬਾਈ ਜੀ, ਆਪਾਂ ਹੁਣ ਪਹਿਲੇ ਖੁੱਡੇ ਦੇ ਵਿੱਚ ਆ ਗਏ, ਠੀਕ ਆ ਵੀਰ। ਤੇ ਹੁਣ ਇੱਧਰ ਦਿਖਾਉਣੇ ਜਿਹੜੇ ਜਿਹੜੇ ਆਪਣੇ ਜੋੜੇ ਲੱਗੇ ਹੋਏ ਆ, ਜਿਹੜੀ ਕਬੂਤਰੀਆਂ ਨੇ ਆਂਡੇ ਲਾਏ ਆ, ਕਿਹੜੀਆਂ ਨੇ ਬੱਚੇ ਕੱਢੇ ਆ, ਉਹ ਦਿਖਾਵਾਂਗੇ, ਠੀਕ ਆ। ਤੇ ਬਾਕੀ ਆਪਣੀ ਵੀਡੀਓ ਦੇ ਨਾਲ ਸਾਰੇ ਵੀਰ ਬਣੇ ਰਹੋ। ਤੇ ਹੌਲੀ ਹੌਲੀ ਆਪਾਂ ਹੁਣ ਆਹ ਜਿਹੜੀ ਆਪਾਂ ਸਾਹਮਣੇ ਕਬੂਤਰੀ ਦਿਖਾਈ, ਪਹਿਲਾਂ ਇਹਨੂੰ ਦੇਖਦੇ ਕੀ ਹਿਸਾਬ ਕਿਤਾਬ ਆ ਇਹਦਾ, ਕੀ ਬੱਚੇ ਨਿਕਲੇ ਆ ਕੀ ਨਹੀਂ ਨਿਕਲੇ, ਹਨਾ, ਕੀ ਤੇ ਆਂਡਿਆਂ 'ਚ ਤੇੜਾ ਆਈਆਂ ਤੇ ਨਹੀਂ ਆਈਆਂ, ਉਹ ਦੇਖਦੇ ਆ। ਕਿਉਂਕਿ ਮੈਂ ਇਹ ਕਬੂਤਰੀ ਥੋੜੀ ਜਿਹੀ ਘੱਟ ਹੀ ਚੱਕਦਾ, ਹਨਾ, ਆਹ ਵਾਲੀ ਮੈਂ ਵੈਸੇ ਹੀ ਘੱਟ ਚੱਕਦਾ ਵਾਂ, ਕਿਉਂਕਿ ਦੇਖਣ ਨੂੰ ਵੀ ਆ ਵੈਸੇ ਸੋਹਣੀ ਆ, ਹਨਾ। ਵੈਸੇ ਯਾਰ ਇੱਧਰਲੇ ਖੁੱਡੇ 'ਚ ਮੈਂ ਘੱਟ ਹੀ ਚੱਕਦਾ ਵਾਂ, ਉੱਧਰ ਵੀ ਨਹੀਂ ਮੈਂ ਚੱਕਦਾ, ਕਿਉਂਕਿ ਇੱਧਰ ਆਪਣੇ ਡਾਉਣ ਵਾਲੇ ਕਬੂਤਰ ਆ ਸਾਰੇ ਉੱਪਰ ਬੈਠੇ ਆ ਨਾ, ਇਹਦੇ ਵਿੱਚ ਇਕੱਲੇ ਆਪਾਂ ਕਬੂਤਰ ਡਾ do ਕੇ ਇਕੱਲੇ ਉਹੀ ਮੈਂ ਬਾਹਰ ਜਾ ਵੜਦਾ, ਮੈਂ ਕਬੂਤਰ ਘੱਟ ਹੀ ਛੇੜਦਾ ਉੱਧਰ ਬੱਚੇ ਬੁੱਚੇ, ਕਿਉਂਕਿ ਹਜੇ ਤਾਜ਼ੇ ਤਾਜ਼ੇ ਆਂਡੇ ਲਾਏ ਇਹਨਾਂ ਨੇ, ਹਨਾ। ਆਹ ਕਬੂਤਰੀਆਂ ਨੇ ਇੱਕ ਆਹ ਹੋ ਗਈ ਆਪਣੀ, ਇੱਕ ਉਹ ਸਾਹਮਣੇ ਬੈਠੀ ਆ, ਇੱਕ ਆਪਣੀਆਂ ਤਿਆਰ ਹੋਈ ਜਾਂਦੀ ਆਹ ਜੋੜਾ ਲੱਗਾ ਇੱਕ ਇਹਦੇ ਨਾਲ ਕਬੂਤਰੀ ਆਪਣੀ ਲੱਗੀ ਹੋਈ ਆ ਆਹ ਵਾਲੀ। ਅੰਨੇ ਵੀ ਆਂਡੇ ਲਾ ਲੈਣੇ ਇੱਕ ਦੋ ਦਿਨਾਂ 'ਚ ਹੋਰ। ਤੇ ਬਾਕੀ ਆਪਣੀ ਤਿਆਰੀ ਇੱਕ ਆਹ ਕਬੂਤਰੀ ਦੀ ਵੀ ਆ, ਜਿਹਦੇ ਮੋਢੇ ਤੇ ਰੰਗ ਲੱਗਾ ਦੋਨਾਂ ਦੇ, ਹਨਾ, ਇਹਨਾਂ ਦੀ ਵੀ ਤਿਆਰੀ ਹੈਗੀ ਆ, ਠੀਕ ਆ। ਤੇ ਬਾਕੀ ਹੁਣ ਇਸ ਤੋਂ ਬਾਅਦ ਇਹਨਾਂ ਦੀ ਤਿਆਰੀ ਹੋ ਜਾਣੀ ਆ। ਪਹਿਲਾਂ ਤਾਂ ਮੰਨ ਲਓ ਇਹਨਾਂ ਨੇ ਜਿਹੜੇ ਆਪਾਂ ਆਂਡੇ ਵਿਚਾਲੇ ਜਿਹੜੇ ਖੁੱਡੇ 'ਚ ਰੱਖ ਕੇ ਉੱਧਰ ਰੱਖੇ ਸੀ ਨਾ, ਬੱਚੇ ਕੱਢ ਲਏ ਪਰ ਪਾਲੇ ਨਹੀਂ ਇਹਨਾਂ ਨੇ, ਪਤਾ ਨਹੀਂ ਕੀ ਚੱਕਰ ਬਣਿਆ, ਇਹ ਨਹੀਂ ਮੈਨੂੰ ਸਮਝ ਲੱਗੀ ਕਿਉਂ ਨਹੀਂ ਪਾਲੇਗੇ। ਤੇ ਚਲੋ ਜੀ, ਹੁਣ ਆਪਾਂ ਦਿਖਾਉਣੇ ਆਪਣੀ ਆਹ ਕਬੂਤਰੀ ਕੀ ਹਿਸਾਬ ਕਿਤਾਬ ਆ ਬਈ ਇਹਦਾ। ਉੱਠ ਪੁੱਤ, ਥੋੜਾ ਜਿਹਾ ਉੱਠ ਜਾ, ਜੇ ਬੱਚੇ ਨਿਕਲਣਗੇ ਵੀਰ, ਬੱਚੇ ਤਾਂ ਨਿਕਲਣਗੇ, ਮੈਨੂੰ ਪਤਾ ਹੀ ਸੀ ਇਹਦਾ। ਆ ਵੀ ਅੱਜ ਆ ਜਾਊ ਗੁੱਡ ਨਿਊਜ਼, ਠੀਕ ਆ, ਤੁਹਾਨੂੰ ਵੀ ਇੱਧਰੋਂ ਵੀ ਆ ਜਾਣੀ ਆ। ਤੇ ਆਂਡਾ ਥੋੜਾ ਜਿਹਾ ਹਿੱਲ ਨੋਂਦਰਾ ਮਾਰੀ ਚੁੰਝਾ ਮਾਰੀ ਜਾਂਦਾ, ਕਹਿੰਦਾ ਜਲਦੀ ਜਲਦੀ ਬਾਹਰ ਕੱਢ ਦੋ ਮੈਨੂੰ ਵੀ, ਹਨਾ। ਉਹਨੂੰ ਜ਼ਿਆਦੀ ਉਹ ਤੰਗ ਹੋਈ ਜਾਂਦਾ ਆਂਡੇ ਦੇ ਵਿੱਚ, ਉਹ ਕਹਿੰਦਾ ਮੈਂ ਜਲਦੀ ਜਲਦੀ ਬਾਹਰ ਕੱਢ ਦੋ। ਤੇ ਲਓ ਜੀ, ਪਹਿਲਾਂ ਤਾਂ ਉਹ ਬੱਚੇ ਨਿਕਲੂ ਬਾਹਰ, ਠੀਕ ਆ। ਤੇ ਹੁਣ ਬੱਚਾ ਪਾਲ ਲਈ, ਮੈਂ ਤੈਨੂੰ ਪਹਿਲਾਂ ਦੱਸਤਾ, ਠੀਕ ਆ, ਵਧੀਆ ਪਾਲ ਲਈ, ਛਤਰੀ ਤੇ ਲਾਉਣੇ ਆ ਜਲਦੀ ਜਲਦੀ, ਮਤਲਬ ਠੰਡ ਤੋਂ ਪਹਿਲਾਂ ਪਹਿਲਾਂ ਲਾ ਦੇਣੇ ਮੈਂ ਛਤਰੀ, ਠੀਕ ਆ, ਬੱਚੇ ਵਧੀਆ ਪਾਲਦੇ ਮੈਨੂੰ। ਤੇ ਇਹ ਤੋਂ ਬਾਅਦ ਚੱਲਦੇ ਆ ਆਪਾਂ ਇੱਧਰ ਆ ਗਏ ਸਾਈਡ ਤੇ ਹੋ ਥੋੜਾ ਜਿਹਾ ਹੋ ਜਾਓ। ਤੇ ਹੁਣ ਆਪਾਂ ਚੱਲਦੇ ਆਪਣੀ ਆ ਜੌਂਸਰੀ ਕਬੂਤਰੀ ਆ ਨਾ, ਜਿਹੜੀ ਲਾਲ ਚੀਨੀ ਆ, ਮਤਲਬ ਰੱਤੀ, ਜਿਹੜੀ ਰੱਤੀ ਆਪਣੀ ਪੂਰੀ ਗੁੱਗੀ ਰੰਗੀ ਹੈ ਨਾ, ਜਿਹੜੀ ਸਾਢੇ ਸੱਤ ਵਜੇ ਦੀ ਗੁੱਡੀ, ਆਪ ਵੀ ਸਾਢੇ ਸੱਤ ਵਜੇ ਦੀ ਗੁੱਡੀ ਆ। ਇਹਦਾ ਜੋੜਾ ਲਾਇਆ ਸੀ ਆਪਾਂ ਆਪਣੇ ਆਹ ਕਬੂਤਰ ਦਾ ਲਾਇਆ ਸੀ ਜਿਹੜਾ ਉੱਪਰ ਬੈਠਾ ਆ, ਠੀਕ ਆ। ਇੱਕ ਮਿੰਟ ਇਹਨੂੰ ਫੜ ਹੀ ਲਈਏ, ਫੜਨ ਦਾ ਕੀ ਆ ਸੱਚ, ਆਂਡੇ ਦੇਖ ਹੀ ਲਈਏ, ਕਈ ਵਾਰ ਆਂਡੇ ਉਂਡੇ ਦੇਖ ਲਈਏ ਬਣੇ ਆ ਤੇ ਨਹੀਂ। ਆਂਡਾ ਹਜੇ ਤੀਕ ਦਾ ਸੈੱਟ ਆ, ਮਤਲਬ ਇਹਦੇ ਤਾਂ ਮੇਰੇ ਹਿਸਾਬ ਨਾਲ ਹਜੇ ਹਫਤਾ ਅੱਠ ਦਿਨ ਹੋਏ ਹੋਣਗੇ, ਜ਼ਿਆਦੇ ਨਹੀਂ ਹੋਏਗੇ, ਚੱਲ ਦਸ ਲਾ ਲਓ ਜਿੰਨੇ ਵੀ, ਹਨਾ। ਤੇ ਇਹ ਤੋਂ ਬਾਅਦ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਉਹ ਸਾਈਡ, ਉਹ ਉਹ ਜਿਹੜਾ ਉਹ ਜੋੜੀ ਲਾਈ ਆ ਨਾ, ਪਹਿਲਾਂ ਆਪਾਂ ਲਾਈ ਸੀ ਉਹਦੀ ਜੋੜੀ। ਕਿੱਧਰ ਗਿਆ ਕਬੂਤਰ?
ਕਬੂਤਰ ਕਿੱਧਰ ਗਿਆ? ਉੱਪਰ ਬੈਠ ਗਿਆ। ਨਹੀਂ, ਉਹ ਜਿਹੜਾ ਰਤਨ ਆ, ਇਹਨੇ ਜੋੜੀ ਲਾ ਲਈ ਹੁਣ। ਪਹਿਲਾਂ ਵਾਲਾ ਕਬੂਤਰ ਪਤਾ ਨਹੀਂ ਇਹਦੇ ਨਾਲ ਕਿਹੜਾ ਲਾਇਆ ਸੀ, ਮੈਂ ਭੁੱਲ ਜੀ ਗਿਆ ਯਾਰ, ਕਿਉਂਕਿ ਹੁਣ ਜੋੜੀ ਉਹਦੇ ਨਾਲ ਲੱਗੀ, ਪਹਿਲਾਂ ਇਹਦੀ ਜੋੜੀ ਲੱਗੀ ਸੀ ਹਮ, ਆਪਣੀ ਉਹਦੇ ਨਾਲ ਲੱਗੀ ਸੀ, ਉਹ ਜਿਹੜਾ ਕਬੂਤਰ ਉੱਪਰ ਬੈਠਾ ਉਹ ਵਾਲਾ, ਇਹਦੇ ਨਾਲ ਲੱਗੀ ਸੀ, ਠੀਕ ਆ। ਤੇ ਹੁਣ ਆਪਾਂ ਇਹਨੂੰ ਵੀ ਦੇਖ ਲਈ, ਕੀ ਪਤਾ ਬੱਚੇ ਬੁੱਚੇ ਇੱਧਰ ਹੀ ਕੱਢ ਕੁੱਢ ਲਏ ਹੁਣ। ਬਾਕੀ ਇਹਨੇ ਕੱਢਣੇ ਤਾਂ ਹੈ ਨਹੀਂ, ਹਜੇ ਲੇਟ ਹੀ ਕੱਢੂਗੀ ਇਹ ਵੀ। ਇਹਦੇ ਉਹ ਸਾਈਡ ਤੇ ਉਹ ਮਤਲਬ ਇਹਨੇ ਲੇਟ ਆਂਡੇ ਲਾਏ ਸੀ ਸਾਰਿਆਂ ਤੋਂ, ਠੀਕ ਆ। ਤੇ ਚੱਲ ਵੀ ਤੂੰ ਵੀ ਜਾ। ਮਤਲਬ ਇਹਨਾਂ ਨੇ ਲੇਟ ਨਹੀਂ, ਮਤਲਬ ਇੱਕ ਅੰਡਾ ਇਹਨੇ ਲਾਇਆ ਸੀ, ਇੱਕ ਹੀ ਅੰਡਾ ਇਹਨੇ ਲਾਇਆ ਸੀ, ਫਿਰ ਦੋ ਉਹਦੇ ਹੋ ਗਏ, ਦੋ ਹੀ ਇਹਦੇ ਹੋ ਗਏ, ਠੀਕ ਆ। ਹੁਣ ਤਿਆਰੀ ਇਹਦੀ ਆਪਣੀ ਆਹ ਜੋੜੇ ਦੀ, ਇਦੋਂ ਬਾਅਦ ਤਿਆਰੀ ਆਪਣੀ ਆਹ ਜੋੜੇ ਦੀ ਆ, ਇਦੋਂ ਬਾਅਦ ਆ ਜੂਗੀ ਆਪਣੀ ਉਹ ਕਾਲੀ ਚੀਨੀ ਜੋੜੀ ਦੀ। ਉਹਦੇ ਨਾਲ ਦਾ ਨਾਲ ਆਪਣਾ ਕਿੱਧਰ ਗਿਆ, ਕਿੱਧਰ ਚ ਆ ਬੈਠਾ, ਠੀਕ ਆ। ਤੇ ਹੁਣ ਆਪਾਂ ਜਿਹੜੇ ਕਬੂਤਰ ਡਾਵਾਂਗੇ ਉਹ ਦਿਖਾਵਾਂਗੇ, ਠੀਕ ਆ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ, ਤੇ ਜਿਹੜੇ ਕਬੂਤਰ ਡਾਉਣੇ ਉਹ ਉਹਨਾਂ ਦਾ ਸ਼ੌਂਕ ਕਰਾਵਾਂਗੇ, ਠੀਕ ਆ। ਹੁਣ ਲਓ ਜੀ, ਹੁਣ ਆਪਾਂ ਆ ਗਏ ਤੀਜੇ ਖੁੱਡੇ ਦੇ ਵਿੱਚ, ਤੇ ਤੀਜੇ ਖੁੱਡੇ ਦੇ ਵਿੱਚ ਦੇਖਦੇ ਕਿਹੜੇ ਕਬੂਤਰ ਡਾਈਏ ਆਪਾਂ ਅੱਜ। ਕਬੂਤਰੀਆਂ, ਸੌਰੀ, ਕਬੂਤਰ ਤਾਂ ਵੈਸੇ ਨਿਕਲ ਹੀ ਆਉਂਦਾ ਹਨਾ, ਭਲਾ ਕਬੂਤਰੀ ਹੋਵੇ ਕਬੂਤਰ ਹੋਵੇ, ਜਿਵੇਂ ਆਪਾਂ ਕਿਸੇ ਕੋਲੇ ਲੈਣ ਜਾਂਦੇ ਹਨਾ, ਆਪਾਂ ਐਂ ਕਹਿੰਦੇ ਮੈਂ ਬਈ ਕਬੂਤਰ ਲੈਣ ਚੱਲੇ ਹਨਾ, ਕਬੂਤਰ ਦਾ ਜ਼ਿਆਦਾ ਨਾਂ ਲਈ ਲਿਆ ਜਾਂਦਾ। ਪਹਿਲਾਂ ਤਾਂ ਆਪਾਂ ਆਹੀ ਡਾਵਾਂਗੇ ਜਿਹੜੀ ਕਬੂਤਰੀ ਆਪਣੇ ਸਾਹਮਣੇ ਬੈਠੀ ਹੋਈ ਆ ਦੋ, ਤੇ ਇਹ ਤੋਂ ਬਾਅਦ ਆਪਾਂ ਨਾਲ ਡਾਵਾਂਗੇ ਡੱਬੀ ਕਬੂਤਰੀ ਆਪਣੀ, ਡੱਬੀ ਤੋਂ ਬਾਅਦ ਡਾਵਾਂਗੇ ਕਾਲੀ ਜਿਹੀ ਦੋਨੇ, ਤੇ ਜਿਹੜੀ ਉਹ ਪਿੱਛੇ ਬੈਠੀ ਹੋਈ ਆ ਉਹ ਡਾਵਾਂਗੇ। ਉਹ ਬਈ ਆਪਾਂ ਜਿਹੜੇ ਕਬੂਤਰ ਡਾਉਣੇ ਦਸ ਕੁ ਹੋ ਗਏ ਆ ਮੇਰੇ ਹਿਸਾਬ ਨਾਲ, ਦਸ ਬਾਰਾਂ ਹੋ ਗਏ ਆ, ਠੀਕ ਆ। ਬਾਕੀ ਨਾਲੇ ਤੁਹਾਨੂੰ ਡਾਉਣੇ ਆ, ਨਾਲੇ ਤੁਹਾਨੂੰ ਦਿਖਾਉਣਾ, ਠੀਕ ਆ, ਕਦੇ ਕਦੇ ਡਾਉਣੇ ਆ। ਤੇ ਪਹਿਲਾਂ ਆਪਾਂ ਸ਼ੁਰੂਆਤ ਕਿੱਥੋਂ ਕਰੀਏ, ਉੱਪਰੋਂ ਕਰੀਏ ਤੇ ਕਿੱਥੋਂ ਕਰੀਏ ਹਨਾ। ਪਹਿਲਾਂ ਮੈਨੂੰ ਅੰਦਰ ਜਾਣਾ ਹੀ ਪੈਣਾ ਵੈਸੇ ਤਾਂ। ਤੇ ਪਹਿਲਾਂ ਬੱਚਿਆਂ ਤੋਂ ਸ਼ੁਰੂਆਤ ਕਰ ਦਈਏ। ਵੈਸੇ ਬੱਚੇ ਆਪਾਂ ਪਰਸੋਂ ਡਾਏ ਸੀ, ਬੱਚੇ ਆ ਜਿਹੜੇ ਡਾਏ ਆ ਉਹ ਨਹੀਂ ਡਾਉਣੇਗੇ ਆਪਾਂ, ਜਿਹੜੇ ਮਤਲਬ ਉਦਣ ਡਾਏ ਸੀ ਆਪਾਂ ਉਹ ਡਾਵਾਂਗੇ, ਠੀਕ ਆ। ਬਾਕੀ ਦੇਖਦੇ ਹਾਂ, ਜੇ ਤਾਂ ਮਤਲਬ ਘੱਟ ਹੋ ਗਏ ਫਿਰ ਆਪਾਂ ਆਹ ਡਾ ਦਾਂਗੇ ਦੋਨੇ ਬੱਚੇ, ਠੀਕ ਆ। ਤੇ ਪਹਿਲਾਂ ਤਾਂ ਆਪਾਂ ਡਾਉਣੇ ਆ ਆਹ ਕਬੂਤਰੀ ਜਿਹੜੀ ਸਾਹਮਣੇ ਬੈਠੀ ਹੋਈ ਆ ਖੱਟੀਆਂ ਦੀ, ਫਿਰ ਆ ਕੱਚੀ ਪੀਲੀ ਅੱਖ ਜਿਹੜੀ ਇਹਦੀ ਕੱਚੀ ਪੀਲੀ ਅੱਖ ਆ ਇੱਕ ਸਾਈਡ, ਤੇ ਪਰਲੀ ਅੱਖ ਇਹਦੀ ਕਾਲੀ ਆ, ਠੀਕ ਆ। ਮੈਂ ਫੜ ਕੇ ਦਿਖਾਉਣਾ ਬਾਕੀ, ਇੱਕ ਮਿੰਟ ਰੁਕ ਜਾਓ। ਆਹ ਦੇਖ ਲਓ, ਤੇ ਇੱਧਰ ਅੱਖ ਕੱਚੀ ਪੀਲੀ ਆ, ਠੀਕ ਆ। ਇਹਨੂੰ ਡਾਉਣੇ ਆ, ਇਹਨੂੰ ਪਿੰਜਰੇ 'ਚ ਪਾ ਲਈਏ ਤੇ ਕੀ ਸਿਸਟਮ ਕਰੀਏ ਯਾਰ ਇਹਨਾਂ ਦਾ, ਉਹ ਪਿੰਜਰਾ ਲਾ ਕੇ ਲਿਆਉਣਾ ਪੈਣਾ। ਇੱਕ ਮਿੰਟ ਮੈਂ ਪਿੰਜਰਾ ਲਾ ਲਿਆਵਾਂ, ਠੀਕ ਆ, ਫਿਰ ਦਿਖਾਉਣੇ ਆ ਤੁਹਾਨੂੰ। ਵੀਡੀਓ ਦੇ ਨਾਲ ਬਣੇ ਰਹੋ ਓਨਾ ਚਿਰ। ਤੇ ਪਿੰਜਰਾ ਲੈ ਆਈ ਤੇ ਪਿੰਜਰੇ 'ਚ ਪਾ ਲਈਏ ਕਬੂਤਰ, ਫਿਰ ਬਾਹਰ ਕੱਢ ਕੱਢ ਉਡਾਈ ਜਾਵਾਂਗੇ, ਠੀਕ ਆ ਆਪਾਂ ਸਾਰੇ। ਤੇ ਲਓ ਬਾਈ ਜੀ, ਆਪਾਂ ਪਿੰਜਰਾ ਲਾ ਲਿਆਏ ਸੀਗੇ, ਤੇ ਹੁਣ ਜਿਹੜੇ ਕਬੂਤਰ ਆ ਜਿਹੜੇ ਆਪਾਂ ਉਡਾਉਣੇ ਆ ਉਹ ਛੱਡਾਂਗੇ ਵਿੱਚ, ਠੀਕ ਆ। ਤੇ ਚੱਲ ਅੱਗੋਂ ਅੱਗੋਂ ਨਾ ਬਾਹਰ ਓਏ, ਅੱਗੋਂ ਬਾਹਰ ਨਿਕਲ, ਤੈਨੂੰ ਤੇ ਕਹੀ ਨਾ ਧਿਆਨ ਰੱਖ। ਤੇ ਇਹ ਤੋਂ ਬਾਅਦ ਕਾਲੀ ਚੀਨੀ ਆ ਗਈ ਆਪਣੀ, ਚੱਲ ਬਈ ਤੂੰ ਵੀ ਅੰਦਰ ਅੱਗੋਂ ਢੋ ਲਿਆ ਕਰ ਨਾਲ ਦੀ ਨਾਲ ਹਨਾ। ਤੇ ਇਹ ਤੋਂ ਬਾਅਦ ਇਹਨਾਂ ਚੋਂ ਕਿਹੜਾ ਉਡਾਉਣਾ ਸੀ ਬੱਚਾ, ਓਏ ਮਾਰਦਾ ਕਦੋਂ ਤੈਨੂੰ ਰੋਜ਼ ਤੇਰਾ ਜ਼ੋਰ ਪੱਕ। ਚੱਲ ਹੁਣ ਜ਼ੋਰ ਦੇਖਦੇ ਹਾਂ ਤੇਰਾ ਕਿੰਨਾ ਕਾ, ਉੱਡ ਕੇ ਦਿਖਾ ਸਾਨੂੰ। ਕਾਲੀ ਚੀਨੀ ਆ ਗਈ ਇਹ ਵਾਲੀ। ਚੱਲ ਚਾਰ ਹੋ ਗਏ, ਚਾਰ ਤੋਂ ਬਾਅਦ ਪੰਜ ਇਹ ਤੇ ਸਣੇ ਹੋ ਗਏ। ਚੱਲ ਲਓ ਜੀ, ਆਪਾਂ ਹੁਣ ਪਿੰਜਰੇ 'ਚ ਬਾਹਰ ਕੱਢ ਲਏ ਸੀ ਤੇ ਬਾਕੀ ਆਪਣੀਆਂ ਦੋ ਕਬੂਤਰੀਆਂ ਬਾਹਰ ਆਪੇ ਨਿਕਲ ਕੇ ਉੱਡ ਗਈਆਂ। ਮੈਂ ਫਿਰ ਕਬੂਤਰ ਤਾੜੀ ਜਾਂਦਾ, ਉਹ ਮਤਲਬ ਵਿੱਚ ਪਾਈ ਜਾਂਦਾ ਸੀ, ਉਹ ਡਰ ਕੇ ਮਤਲਬ ਤੁਹਾਨੂੰ ਪਤਾ ਜਦੋਂ ਫੜੀਦਾ ਨਾ ਨਿਕਲ ਹੀ ਜਾਂਦਾ ਸੀਗਾ। ਤੇ ਹੁਣ ਆਪਾਂ ਇਹਨਾਂ 'ਚੋਂ ਜਿਹੜੀਆਂ ਕਬੂਤਰੀਆਂ ਡਾਵਾਂਗੇ, ਇੱਕ ਇੱਕ ਕੱਢ ਕੇ ਬਾਹਰ ਡਾਵਾਂਗੇ। ਇਹ ਸਾਰੀਆਂ ਕਬੂਤਰੀਆਂ ਹੀ ਆਪਣੀਆਂ ਦੋ ਦੋ ਤਿੰਨ ਤਿੰਨ ਚਾਰ ਬੱਚੇ ਆ ਇਹਦੇ ਵਿੱਚ। ਤੇ ਪਹਿਲਾਂ ਆਪਾਂ ਕਾਲੀ ਚੀਨੀ ਡਾਵਾਂਗੇ, ਆਹ ਵਾਲੀ, ਠੀਕ ਆ। ਚੱਲ ਬਈ, ਉਹਨਾਂ ਸਣੇ ਉਹ ਵੀ ਚੱਲ ਦੋ ਗਿਣ ਹੀ ਲੈਂਦੇ ਹੁਣ ਆਪਾਂ, ਤਿੰਨ ਹੋ ਗਏ ਆ, ਠੀਕ ਆ। ਤੇ ਚੌਥੀ ਆਪਣੀ ਆ ਆ ਗਈ, ਚਾਰ ਹੋ ਗਏ। ਹੁਣ ਪੰਜਵੀਂ ਆ ਗਈ, ਆ ਜਾ ਹੱਥ, ਚਲੋ ਪੰਜ ਤੇ ਛੇਵੀਂ ਆ ਗਈ।
ਹੋਇਆ ਵੈਲ ਪੋਣਾ ਕਰਦੇ ਨੂੰ ਚਿਰ ਬੱਲੀ, ਮਿੰਟ ਲੱਗਦਾ ਨਹੀਂ ਖੋਲ ਦਈਏ ਸਿਰ ਬੱਲੀ।
ਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ। ਓ ਪਹਿਲਿਆਂ ਦੇ ਲਈ ਆਈਫੋਨ ਰੱਖਿਆ, ਦੂਜਿਆਂ ਲਈ ਰੱਖਿਆ ਬਲੈਕਬੈਰੀ ਨੀ। ਆਨੇ ਨਾਉਣ ਦਿੰਦਾ ਆ ਡਾਡੀ ਸੋਹਣੀਏ, ਜਦੋਂ ਜਿਹਨੂੰ ਹੁੰਦਾ ਕਿਤੇ ਤੇਲ ਭੇਜਣਾ।
ਇਹ ਬੰਨ ਕੇ ਬੰਡਾਨੇ ਤੇਰੇ ਘੁੰਮਦੇ ਆ ਸ਼ਹਿਰ, ਪੈਰ ਪੱਟਦੇ ਆ ਜਿੱਥੇ ਉੱਥੇ ਪੈਂਦਾ ਦਿਸੇ ਵੈਰ। ਸਿਰ ਪੰਜ ਕੇ ਬਤੇਰੇ ਬੁੱਕਦੇ ਆ ਯਾਰ, ਕਾਲੇ ਸ਼ੀਸ਼ੇ ਆ ਕਰਾਏ ਪਹਿਲੋਂ ਕਾਲੀ ਕਾਰ। ਜਾਂਦਾ ਦੱਸ ਕੇ ਜਦੋਂ ਵੀ ਜੱਟ ਜਾਵੇ ਮਾਰਤੇ, ਖੇਡ ਮਕਾਈਏ ਜੱਟ ਪਹਿਲੀ ਸਾਰ।
ਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।
ਤੇ ਲਓ ਬਈ ਜੀ, ਆਪਾਂ ਕਬੂਤਰ ਡਾਤੇ ਸੀ, ਠੀਕ ਆ। ਤੇ ਹੁਣ ਆਪਣੇ ਕਬੂਤਰ ਉੱਡੀ ਜਾਂਦੇ, ਤੁਹਾਨੂੰ ਮੈਂ ਦਿਖਾ ਦਿੰਨਾ ਵਾ। ਤੇ ਝੁੰਡ ਸੋਹਣਾ ਵੀ ਲੱਗਦਾ ਪਿਆ ਹਨਾ ਉੱਡਦਾ। ਆ ਫਿਰਦੇ ਉਹ ਜਾਂਦੇ ਪਏ। ਇੱਕ ਮਿੰਟ ਰੁਕ ਜਾਓ, ਆ ਜਾਣ ਦੋ। ਕਿੱਧਰ ਗਏ? ਆ ਗਏ। ਬਾਕੀ ਆ ਕਾਲੀ ਚੀਨੀ ਪਤਾ ਨਹੀਂ ਇਹਨੂੰ ਕੀ ਹੋ ਗਿਆ ਯਾਰ, ਇਹ ਉੱਡਦੀ ਨਹੀਂ ਪਈ ਸੀ, ਛਤਰੀ ਤੇ ਆਣ ਕੇ ਬਹਿ ਗਈ ਸਿੱਧਾ, ਤੇ ਪਤਾ ਨਹੀਂ ਕੀ ਚੱਕਰ ਬਣ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਬੈਠੀ ਤਾਂ ਬੈਠੀ ਰਹਿਣ ਦੇ ਹਨਾ, ਹੁਣ ਆਪਾਂ ਇਹਨੂੰ ਕੀ ਕਰੀਏ, ਹੁਣ ਡਾਊਨ ਤਾਂ ਰਹੇ ਛੇੜ ਕੇ ਆਪਦੀ ਮਰਜ਼ੀ ਨਾਲ ਜਿੰਨਾ ਉੱਡ ਗਈ, ਠੀਕ ਆ। ਤੇ ਬਾਕੀ ਆਪਣੇ ਦੂਸਰੇ ਕਬੂਤਰ ਉੱਡੀ ਜਾਂਦੇ ਆ, ਠੀਕ ਆ। ਦਸ ਕਬੂਤਰ ਰਹਿ ਗਿਆ, ਗਿਆਰਵੀਂ ਮੰਨ ਲਓ, ਇਹ ਮੰਨ ਲਓ ਗਿਆਰਵੀਂ ਹਨਾ, ਗਿਆਰਵੀਂ ਹੁਣ ਦੂਸਰੀ ਮੰਨ ਲਓ, ਜਿਹੜੀ ਮੰਨ ਲਓ ਪਹਿਲੇ ਤੇ ਬਹਿ ਗਈ ਗਿਆਰਵੀਂ, ਬਸ ਉਹਨੂੰ ਹੀ ਮੰਨ ਹੀ ਲਿਆ ਆਪਾਂ। ਤੇ ਬਾਕੀ ਆ ਝੋਂਡਾ ਆਪਣਾ ਆਈ ਜਾਂਦਾ ਇੱਧਰ, ਠੀਕ ਆ। ਲਓ ਫਿਰ ਦੇਖ ਲਓ, ਘੈਂਟ ਲੱਗਦੇ ਨਾ ਪੂਰੇ ਪ੍ਰੋਪਰ। ਤੇ ਹੁਣ ਜਿਹੜੇ ਆਪਾਂ ਆਪਾਂ ਇੱਧਰੋਂ ਉਡਾਏ ਸੀਗੇ, ਉਹ ਮੈਂ ਤੁਹਾਨੂੰ ਦਿਖਾ ਦਿੰਨਾ। ਤੇ ਬਾਕੀ ਆਪਣਾ ਖੁੱਡਾ ਹੁਣ ਤਾਂ ਵਿਹਲਾ ਹੋ ਗਿਆ ਇੱਧਰੋਂ। ਆਵੇ ਪਹਿਲਾਂ ਤਾਂ ਭਰਿਆ ਭਰਿਆ ਲੱਗਦਾ ਸੀ, ਹੁਣ ਆਪਣੇ ਕਬੂਤਰ ਹੈਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕਬੂਤਰ ਹੀ ਰਹਿ ਗਏ ਬੱਚੇ, ਠੀਕ ਆ। ਬਾਕੀ ਆਪਾਂ ਉਡਾਏ ਸੀ, ਬਾਕੀ ਦੋ ਕਬੂਤਰੀਆਂ ਆਪਣੀਆਂ ਵੱਡੀਆਂ ਬਾਹਰ ਨਿਕਲ ਗਈਆਂ ਉੱਡ ਕੇ, ਉਹ ਤੁਹਾਨੂੰ ਦਿਖਾਉਣੀਆਂ ਰਹਿ ਗਈਆਂ। ਜਿਹੜੀ ਇੱਕ ਚਿੱਟੀ ਸੀ ਨਾ, ਚਿੱਟੀਆਂ ਅੱਖਾਂ ਦੀ, ਉਹ ਸੀਗੀ, ਤੇ ਇੱਕ ਆਪਣੀ ਜਿਹੜੀ ਆਪਾਂ ਖੱਟੀਆਂ ਅੱਖਾਂ ਦੀ ਕਬੂਤਰੀ ਉਡਾਈ ਦੀ ਸੀ, ਉਹ ਸੀ, ਠੀਕ ਆ। ਦੋਨੇ ਉੱਡ ਗਏ ਆ। ਉਹ ਵੈਸੇ ਉਡਾਉਣੀਆਂ ਨਹੀਂ ਸੀ, ਅੱਜ ਉੱਡ ਗਈਆਂ ਆਟੋਮੈਟਿਕ ਹੀ, ਆਪਣੇ ਆਪ ਹੀ ਉੱਡ ਗਈਆਂ। ਚੱਲ ਕੁਛ ਨਹੀਂ ਹੁੰਦਾ, ਫਿਰ ਵੀ ਆ ਤਾਂ ਜਾਣਗੀਆਂ ਹਨਾ। ਤੇ ਲਓ ਜੀ, ਆਪਾਂ ਫਿਰ ਕਬੂਤਰ ਵੀ ਉਡਾਤੇ ਸੀ, ਠੀਕ ਆ। ਤੇ ਜਿਹੜੇ ਆਪਣੇ ਜੋੜੇ ਸੀ, ਜੋੜਿਆਂ ਵੀ ਦਿਖਾਤੇ ਮੇਨ ਜਿਹੜੇ ਸੀਗੇ ਆਪਣੇ। ਤੇ ਹੁਣ ਜਿਹੜੇ ਅਗਲੇ ਜੋੜੇ ਲਾਵਾਂਗੇ, ਉਹ ਆਪਣੀ ਅਗਲੀ ਵੀਡੀਓ ਦੇ ਵਿੱਚ ਦੇਖੋਗੇ ਤੁਸੀਂ, ਠੀਕ ਆ। ਜਿਹੜੇ ਚਾਰ ਜੋੜੇ ਆਪਾਂ ਨਵੇਂ ਲਾਵਾਂਗੇ ਹੁਣ, ਤੇ ਬਾਰਾਂ ਜੋੜੇ, ਪਤਾ ਨਹੀਂ ਤੇਰਾਂ ਜੋੜੇ ਆਪਣੇ ਲੱਗੇ ਹੋਏ ਆ, ਠੀਕ ਆ। ਹੁਣ ਜਿਹੜੇ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਨਵੇਂ ਜੋੜੇ ਵੀ ਲਾਵਾਂਗੇ। ਤੇ ਬਾਕੀ ਆ ਸਾਰੇ ਕਬੂਤਰਾਂ ਦਾ ਸ਼ੌਂਕ ਬਾਕੀ ਤੁਸੀਂ ਕਰ ਹੀ ਲੈਂਦੇ ਹਨਾ। ਸਾਰੇ ਵੀਰ ਭਰਾ ਆਪਣੇ ਲਾਈਵ ਵਿੱਚ ਜਿਹੜੇ ਜੁੜਦੇ ਹੋਏ ਲਾਈਵ ਦੇ ਵਿੱਚ, ਉਹਨਾਂ ਨੂੰ ਤਾਂ ਆਪਣਾ ਸਾਰੇ ਕਬੂਤਰਾਂ ਬਾਰੇ ਪਤਾ ਹੀ ਆ। ਬਾਕੀ ਜਿਹੜੇ ਵੀਰ ਨੂੰ ਨਹੀਂ ਪਤਾ, ਬਾਕੀ ਆਪਣੇ ਚੈਨਲ ਤੇ ਆਪਾਂ ਰੋਜ਼ ਸੱਤ ਵਜੇ ਰੋਜ਼ ਲਾਈਵ ਆਈਦਾ, ਬਾਕੀ ਸਾਰੇ ਵੀਰ ਭਰਾ ਜ਼ਰੂਰ ਦੇਖਿਆ ਕਰੋ, ਠੀਕ ਆ। ਤੇ ਫਿਰ ਆਪਾਂ ਕਰਦੇ ਵੀਡੀਓ the and, ਤੇ ਫਿਰ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰ ਭਰਾਵਾਂ ਦਾ ਕਰਦੇ welcome ਅਗਲੀ ਵੀਡੀਓ ਦੇ ਵਿੱਚ, ਠੀਕ ਆ। ਤੇ ਅਗਲੀ ਵੀਡੀਓ ਇਦੋਂ ਵੀ ਤੱਕ ਹੋਣ ਵਾਲੀ ਆ, ਠੀਕ ਆ। ਪੂਰੀ ਪ੍ਰੋਪਰ ਦੀ ਮਤਲਬ ਨਜ਼ਾਰੇਦਾਰ ਆਊਗੀ, ਉਹ ਤਾਂ ਤੁਸੀਂ ਕਹੋਗੇ ਨਜ਼ਾਰਾ ਹੀ ਆ ਬਹੁਤ ਕਹੋਗੇ ਹਨਾ। ਉਹ ਮੈਂ ਦੱਸਣਾ ਨਹੀਂ, ਹਿੰਟ ਵੀ ਨਹੀਂ ਦੇਣਾ ਕਿ ਕਾਹਦੇ ਤੇ ਵੀਡੀਓ ਆਊਗੀ, ਕਾਹਦੇ ਤੇ ਨਹੀਂ ਆਉਣਗੀ। ਉਹ ਜਿੱਦਾਂ ਤੁਸੀਂ ਆਪ ਦੇਖੋਗੇ, ਉਹ ਤੁਹਾਨੂੰ ਨਜ਼ਾਰਾ ਫੇਰ ਆਊਗਾ, ਠੀਕ ਆ। ਤੇ ਫਿਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰ ਭਰਾ ਫੁੱਲ ਸਪੋਰਟ ਕਰੋ ਆਹ ਵੀਡੀਓ ਨੂੰ ਵੀ, ਅਗਲੀ ਨੂੰ ਤਾਂ ਤੁਸੀਂ ਕਰਨਾ ਹੀ ਕਰਨਾ, ਠੀਕ ਆ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਟਾਟਾ ਬਾਏ ਸਾਰੇ ਵੀਰ ਭਰਾਵਾਂ ਨੂੰ।